ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਤੋਕੜ ਗੱਭਣ ਆ ਤੇ ਦੋ ਤੋਕੜਾਂ ਗੀਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਹੋਰ ਕਿਵੇਂ ਚੱਲਦਾ ਜੀ ਕੰਮ?
ਵਧੀਆ ਜੀ, ਠੀਕ ਹੈ ਜੀ, ਵਧੀਆ ਜੀ।
ਠੀਕ ਆ।
ਹਾਂਜੀ।
ਤੇ ਕਿਵੇਂ ਰਿਹਾ ਪਿਛਲੀ ਵੀਡੀਓ ਦਾ ਰਿਸਪੌਂਸ?
ਉਹਦਾ ਨਾਲ ਦੀ ਨਾਲ ਹੀ ਪਸ਼ੂ ਵਿਕ ਗਏ 2 ਘੰਟੇ ਬਾਅਦ ਆਪਣੇ ਜੀ। ਆਪਾਂ ਬਾਈ 6 ਤਰੀਕ ਨੂੰ ਵੀਡੀਓ ਪਾਈ ਸੀਗੀ, ਬਸ 7 ਨੂੰ ਸਾਰਾ ਮਾਲ ਹੀ ਵਿਕ ਗਿਆ ਸੀ ਆਪਣਾ।
ਠੀਕ ਆ, ਬਾਕੀ ਮੁੱਲ ਵੀ ਜਾਇਜ਼ ਸੀ ਨਾ?
ਹਾਂਜੀ, ਮੁੱਲ ਜਾਇਜ਼ ਸੀਗਾ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਪਿੰਡ ਨਾਮ ਹੈਗਾ ਸੁਖਦੀਪ ਸਿੰਘ ਜੀ। ਪਿੰਡ ਕੋਠਾ ਗੁਰੂ ਕਾ।
ਠੀਕ ਆ ਜੀ। ਜ਼ਿਲ੍ਹਾ ਆਪਣਾ ਕਿਹੜਾ ਪੈਂਦਾ?
ਜ਼ਿਲ੍ਹਾ ਬਠਿੰਡਾ ਜੀ, ਰਾਮਪੁਰਾ ਫੂਲ ਤਹਿਸੀਲ ਜੀ ਆਪਾਂ ਨੂੰ।
ਠੀਕ ਆ। ਨੇੜੇ ਆਪਣੇ ਕਿਹੜਾ ਕਿਹੜਾ?
ਨੇੜੇ ਭਗਤਾ ਪਿੰਡ ਆ ਗਿਆ ਜੀ।
ਠੀਕ ਆ ਜੀ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
8436630782।
ਠੀਕ ਆ।
ਇੱਕ ਹੈਗਾ 98724 30782 ਉਹਦਾ ਵੀ।
ਠੀਕ ਆ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਬਾਈ। ਇਧਰੋਂ ਹੀ ਸਟਾਰਟ ਕਰ ਦਈਏ?
ਹਾਂਜੀ, ਹਾਂਜੀ।
ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ ਬਾਈ, ਕਿਹੜਾ ਸੂਆ ਸੂਈ ਵੀ ਆ?
ਇਹ ਦੂਜਾ ਸੂਆ ਬਈ, ਵੱਛੀ ਉਹਨਾਂ ਨੇ ਰੱਖ ਲਈ, ਆਪਣਾ ਹੈਗਾ ਵਪਾਰ ਦਾ ਕੰਮ।
ਠੀਕ ਆ।
3 ਮਹੀਨਿਆਂ ਦੀ ਸੂਈ ਵੀ ਆ, ਦੁੱਧ ਹੈਗਾ 10 ਕਿਲੋ ਇਹ ਥੱਲੇ।
3 ਮਹੀਨੇ ਹੋ ਗਏ ਸੂਈ ਨੂੰ, 10 ਲੀਟਰ ਦੁੱਧ।
10 ਕਿਲੋ ਦੁੱਧ ਆ, ਹਾਂਜੀ।
ਤੇ ਪੂਰਾ ਕੰਡੇ ਮਿਣਵਾਂ ਵੀਰੇ?
ਜਮਾ ਕੰਡੇ ਵਾਲਾ, ਹਾਂਜੀ।
ਠੀਕ ਆ। ਹਾਂਜੀ। ਬਾਕੀ ਕੱਦ ਵੱਡ ਬਹੁਤ ਆ ਯਾਰ, ਹਨਾ?
ਹਾਂਜੀ, ਹਾਂਜੀ, ਵੈੜ ਵੀ ਚੰਗੀ ਆ, ਨਵਾਂ ਹਾਣਾ ਜੀ, ਹਾਂਜੀ।
ਧਾਰ ਧੂਰ ਕਿਵੇਂ ਆ ਬਾਈ?
ਧਾਰ ਧੂਰ ਇੱਕ ਨੰਬਰ ਆ, ਪੋਲੀ।
ਠੀਕ ਆ, ਧਾਰ ਬਾਈ ਕਹਿੰਦਾ ਪੋਲੀ ਆ, ਜਮਾ ਇੱਕ ਨੰਬਰ ਆ ਬਾਈ। ਆਪਾਂ ਥਣ ਹਵਾਨਾ ਚੈੱਕ ਕਰਾਣੇ, ਬਹੁਤ ਸੋਹਣਾ ਥਣ ਲੱਗਿਆ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦਾ ਥਣ ਲੱਗਿਆ। ਬਾਕੀ ਅਡਰ ਵੀ ਬਹੁਤ ਸੋਹਣਾ। ਸਵੇਰ ਦੀ ਚਵਾਈ ਹੋਈ ਹੋਊ ਨਾ ਵੀਰੇ?
ਹਾਂਜੀ, ਹਾਂਜੀ।
ਉਸ ਹਿਸਾਬ ਨਾਲ ਟਾਈਮ ਦਾ ਬਾਈ ਅੰਦਾਜ਼ਾ ਲਾ ਲਓ, 4 ਕੁ ਦਾ ਟਾਈਮ ਹੋ ਵੀਰੇ, ਹਨਾ?
ਹਾਂ, 4 ਵੱਜ ਗਏ ਹੋਣੇ ਆ ਜੀ।
ਬਾਕੀ ਬਾਈ ਕੱਦ ਤੇ ਜਾਤ ਬਰੀਡ ਦੀ ਗੱਲ ਕਰੀਏ ਨਾ, ਫੁੱਲ ਆ। ਬਾਕੀ ਆਪਾਂ ਫੇਸ ਕੁਆਲਿਟੀ ਨੇੜੇ ਤੋਂ ਚੈੱਕ ਕਰਾ ਦਿੰਦੇ ਆ, ਬਹੁਤ ਪਿਆਰੀ ਹੈਗੀ, ਨਰੋਈ ਨਿੱਗਰ ਫੁੱਲ ਆ। ਬਾਕੀ ਦੁੱਧ ਵਾਲੀ ਨਾੜ ਵੀ ਚੈੱਕ ਕਰ ਲਓ, ਬਹੁਤ ਚੰਗੀ ਆ, ਪੂਰੀ ਵਿੱਥੀ ਦੇ ਥਣ ਲੱਗਿਆ, ਧਾਰ ਚੰਗੀ ਪੂਰੀ ਵੀਰੇ।
ਹਾਂ, ਧਾਰ ਪੂਰੀ ਚੰਗੀ, ਹਾਂਜੀ, ਹਾਂਜੀ।
ਠੀਕ ਆ, ਖੋਲ ਦੋ ਵੀਰੇ, ਤੋਰ ਦੋ ਖੋਲ ਕੇ। ਬਾਈ ਰੰਗ ਰੂਪ ਚੰਗਾ, ਬਾਕੀ ਫੈਟ ਚੰਗੀ ਆਊਗੀ, ਦੁੱਧ ਵੀ ਮੱਝਾਂ ਵਰਗਾ ਹੀ ਹੋਊਗਾ। ਬਾਈ ਉੱਚੀ ਉੱਚੀ ਬਹੁਤ ਆ ਯਾਰ, ਹਨਾ?
ਹਾਂਜੀ, ਹਾਂਜੀ, ਹਾਂ।
ਸਟ੍ਰੇਟ ਬੋਡੀ ਦੀ ਆ, ਇਹ ਨਹੀਂ ਹੈਗਾ ਬਾਈ ਕਿਸੇ ਪੱਖ ਤੋਂ ਲਿੱਸੀ ਲਾਮੀ ਆ। ਤੇ ਬਾਈ ਕੀ ਮੁੱਲ ਆ ਫਿਰ ਜਾਇਜ਼?
ਇਹ 22,000 ਦੀ ਹਾਂ ਨਾ ਹੀ ਹੈ ਜੀ ਆਪਣੀ।
ਠੀਕ ਆ।
ਹਾਂਜੀ, ਹਾਂਜੀ।
22,000 ਰੁਪਏ ਦੀ ਬਾਈ ਕਹਿੰਦਾ ਹਾਂ ਨਾ ਹੀ ਆ ਬਾਈ, ਤੇ 10 ਲੀਟਰ ਕਰਮ ਵਾਲੀ ਥੱਲੇ ਦੁੱਧ ਹੈਗਾ। ਤੇ ਆਏ ਗਏ ਦਾ ਮਾੜਾ ਮੋਟਾ ਬਾਈ ਮਾਣ ਤਾਣ ਹੋ?
ਬਸ ਮਾਣ ਤਾਣ ਕਰ ਦਿਆਂਗੇ ਜੀ। ਬਸ 1500 ਵਾਲਾ ਹੀ ਕੰਮ ਹੈ ਜੀ।
ਠੀਕ ਆ ਬਾਈ।
ਹਾਂਜੀ,
ਬਾਈ ਕਹਿੰਦਾ ਮਾਣ ਤਾਣ ਬਾਈ ਆਏ ਗਏ ਦਾ ਥੋੜਾ ਘਣਾ ਜ਼ਰੂਰ ਕਰ ਦਿਆਂਗੇ। ਬਾਕੀ ਆਪਾਂ ਚੈੱਕ ਇੱਕ ਵਾਰੀ ਹੋਰ ਕਰਾਣੇ, ਬਹੁਤ ਸੋਹਣਾ ਥਣ ਲੱਗਿਆ ਵਾ, ਪੂਰੀ ਵਿੱਥੀ ਤੇ ਥਣ ਲੱਗਿਆ ਵਾ। ਅੱਗੇ ਬਾਈ ਲਾਸਟ ਤੇ 2 ਨੰਬਰ ਬਾਈ।
ਇਹ ਵੀ ਤੋਕੜ ਆ ਜੀ ਕੱਲੀ ਜੀ।
ਠੀਕ ਆ।
ਹਾਂਜੀ।
ਇਹ ਵੀ ਕੱਲੀ ਤੋਕੜ ਆ, ਇਹਨੂੰ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਨਹੀਂ ਪਤਾ ਸੂਈ ਸਾਈ ਦਾ ਕਿੰਨਾ ਟਾਈਮ ਹੋ ਗਿਆ, ਦੁੱਧ ਹੈਗਾ ਤੇ 8 ਕਿਲੋ ਜੀ।
8 ਲੀਟਰ ਕੰਡੇ।
ਹਾਂਜੀ, ਹਾਂਜੀ।
ਤੇ ਬਾਕੀ ਯਾਰ ਪ੍ਰਿੰਟ ਪ੍ਰਿੰਟ ਬਹੁਤ ਆ।
ਹਾਂਜੀ, ਰੰਗ ਰੁੰਗ ਬਹੁਤ ਚੰਗਾ, ਹਾਂਜੀ, ਪ੍ਰਿੰਟ ਵਾਲੀ ਹੈ ਜੀ।
ਤੇ ਥਣ ਧਾਰ ਧੂਰ ਕਿਵੇਂ?
ਜਮਾ ਇੱਕ ਨੰਬਰ ਧਾਰ ਧੂਰ ਦਾ ਜੀ, ਹਾਂਜੀ।
ਠੀਕ ਆ। ਲੈ ਬਾਈ ਥਣ ਚੈੱਕ ਕਰਾ ਨਾ, ਬਹੁਤ ਸੋਹਣਾ ਥਣ ਲੱਗਿਆ ਵਾ, ਗੁਲਾਬੀ ਗੁਲਾਬੀ ਕਰਮ ਵਾਲੀ ਦਾ ਥਣ ਆ, ਊਂ ਠੰਡੀ ਸੀਲ ਆ ਬਾਈ?
ਹਾਂਜੀ, ਹਾਂਜੀ, ਪੂਰੀ ਠੰਡੀ ਹੈ ਜੀ।
ਠੀਕ ਆ। ਲੈ ਬਾਈ ਚੈੱਕ ਕਰਾ ਨਾ, ਬਹੁਤ ਸੋਹਣਾ ਚੰਗਾ ਥਣ ਲੱਗਿਆ, ਪੂਰੀ ਵਿੱਥੀ ਤੇ ਥਣ ਲੱਗਿਆ ਵਾ।
ਤੇ ਉਹ ਕਿਵੇਂ ਬਾਈ, ਠੰਡੀ ਸੀਲ ਫੁੱਲ?
ਪੂਰੀ ਪੂਰੀ, ਹਾਂਜੀ, ਪੂਰੀ ਜਮਾ ਠੰਡੀ ਸੀਲ ਜੀ ਜਮਾ।
ਠੀਕ ਆ ਬਾਈ।
ਹਾਂਜੀ।
ਖੋਲ ਦੇ ਭਰਾ ਇਹਨੂੰ ਵੀ, ਤੋਰ ਦੇ ਖੋਲ ਕੇ। ਕੱਦ ਵੱਡ ਵਾਲੀ ਆ ਬਾਈ, ਲਿੱਸੀ ਲਾਮੀ ਨੇ, ਨਰੋਈ ਨਗਰ ਕਰਮ ਵਾਲੀ ਫੁੱਲ ਆ ਗਈ। ਬਾਕੀ ਆਪਾਂ ਫੇਸ ਨੇੜੇ ਤੋਂ ਚੈੱਕ ਕਰਵਾ ਦਿੰਦੇ ਆ, ਬਹੁਤ ਪਿਆਰਾ ਲੈ। ਫੇਸ ਚੈੱਕ ਕਰ ਲਓ ਬਾਈ, ਨਰੋਈ ਬਹੁਤ ਆ ਯਾਰ, ਹਨਾ?
ਹਾਂਜੀ ਹਾਂਜੀ, ਪਲੀ ਵੀ ਵੱਛੀ ਪੂਰੀ।
ਪਲੀ ਵੀ ਆ ਬਾਈ ਵੱਛੀ ਪੂਰੀ। ਤੇ ਇਹਦਾ ਬਾਈ ਫਿਰ ਕੀ ਮੁੱਲ ਆ ਜੀ?
ਇਹਦਾ ਵੀ ਬਸ 22,000 ਹਾਂ ਨਾ ਹੀ ਆ ਜੀ।
ਠੀਕ ਆ।
ਹਾਂਜੀ।
22,000 ਰੁਪਇਆ ਬਾਈ ਕਹਿੰਦਾ ਹਾਂ ਨਾ ਹੀ ਆ, ਬਾਕੀ ਆਏ ਗਏ ਦਾ ਥੋੜਾ ਘਣਾ ਮਾਣ ਤਾਣ।
ਹਾਂਜੀ ਹਾਂਜੀ, ਬਸ 1500 ਵਾਲਾ ਕੰਮ ਹੀ ਹੋ ਗਿਆ ਚ ਵੀ ਜੀ।
ਠੀਕ ਆ ਬਾਈ।
ਹਾਂਜੀ।
ਲੈ ਬਾਈ ਆਪਾਂ ਥਣ ਚੈੱਕ ਕਰਵਾ ਦਿੰਦੇ ਆ, ਬਹੁਤ ਸੋਹਣਾ ਥਣ ਲੱਗਾ ਪੂਰੀ ਵਿੱਥੀ ਤੇ ਆ। ਚਵਾਈ ਇਹਦੀ ਵੀ ਹੋਈ ਹੋਊ ਨਾ?
ਹਾਂ ਹਾਂ, ਚੋਈਆਂ ਹੋਈ ਸੀ।
ਠੀਕ ਆ ਬਾਈ। ਲੈ ਬਾਈ, ਠੰਡੀ ਸੀਲ ਫੁੱਲ ਆ। ਲੈ, ਮੈਂ ਕਹਣਾ ਧਾਰ ਬਹੁਤ ਚੰਗੀ ਆ ਵੀਰੇ, ਹਨਾ?
ਹਾਂਜੀ, ਵੀ ਪੂਰੀ ਠੰਡੀ ਜਿੰਨੀ ਕਹੀ ਲੈ।
ਚੱਕਰ ਹੀ ਨਹੀਂ ਕਰਮ ਵਾਲੀ ਨੂੰ ਬਾਈ, ਜਿਵੇਂ ਮਰਜ਼ੀ ਧਾਰਾਂ ਮਾਰ ਲੈ ਬਾਈ, ਚੈੱਕ ਕਰ ਲਓ। ਲੈ ਬਾਈ ਧਾਰ ਚੈੱਕ ਕਰ ਲਓ, ਬਹੁਤ ਚੰਗੀ ਧਾਰ ਵਰਦੀ ਆ, ਗੰਨੇ ਵਰਗੀ ਧਾਰ ਆ। ਬਾਕੀ ਦੁੱਧ ਵੀ ਚਿੱਟਾ ਆ ਜਮਾ, ਹਨਾ?
ਹਾਂ ਹਾਂ, ਦੁੱਧ ਚਿੱਟਾ ਜੀ, ਦੁੱਧ 8 ਕਿਲੋ ਜਮਾ ਕੰਡੇ ਵਾਲਾ ਜੀ।
ਠੀਕ ਆ ਬਾਈ।
ਹਾਂਜੀ।
ਭਾਵੇਂ ਕੋਈ ਦੋ ਟਾਈਮ ਚਵਾਈ
ਹਾਂ, ਦੋ ਟਾਈਮ ਚੋ ਲੇ ਭਾਵੇਂ ਤਿੰਨ ਟਾਈਮ ਚੋ ਲੇ ਜੀ, ਹਾਂਜੀ।
ਠੀਕ ਆ ਬਾਈ। ਤੇ ਅੱਗੇ ਬਾਈ 3 ਨੰਬਰ ਤੇ।
ਇਹ 3.5 ਮਹੀਨੇ ਦੀ ਗੱਭਣ ਆ ਵੀ। ਤੇ ਮਗਰ ਇਹਦੀ ਵੱਛੀ ਉਹ।
ਬਾਈ ਇਹ ਐਰ ਸ਼ਹਿਰ ਬਰੀਡ ਆ ਜਾਂਦੀ?
ਹਾਂਜੀ, ਐਰ ਸ਼ਹਿਰ ਹੀ ਆ ਗਈ, ਹਾਂਜੀ।
ਮੈਂ ਕਹਣਾ ਬਾਈ ਕਿਆ ਬਾਤ ਆ, ਬਰੀਡ ਚੈੱਕ ਕਰ ਲਓ, ਫੁੱਲ ਆ ਬਾਈ।
ਬਾਕੀ 7 ਕੁ ਮਹੀਨੇ ਦੀ ਸੂਈ ਵੀ ਆ ਸਾਰੀ ਇਹ।
ਠੀਕ ਆ।
ਹਾਂਜੀ।
7 ਕੁ ਮਹੀਨਿਆਂ ਦੀ ਸੂਈ ਵੀ ਆ। ਤੇ ਬੱਚਾ ਬਾਈ?
ਬੱਚਾ ਵੱਛੀ ਆ ਮਗਰ ਇਹਦੀ।
ਬਾਈ ਵੱਛੀ ਦੀ ਕੁਆਲਿਟੀ ਚੈੱਕ ਕਰ ਲਓ, ਵੱਛੀ ਵੀ ਬਹੁਤ ਚੰਗੀ ਆ, ਬਰੋਬਰ ਦੀ ਵੱਛੀ ਹੋਈ ਪਈ ਆ।
ਹਾਂਜੀ ਹਾਂਜੀ, ਬਰੋਬਰ ਦੀ ਵੱਛੀ ਹੋਈ ਖੜੀ, ਹਾਂਜੀ।
ਪਈ ਆ ਬਾਈ ਵੱਛੀ ਵੀ। ਤੇ ਹੁਣ ਕਿੰਨਾ ਕੁ ਦੁੱਧ ਆ ਬਾਈ?
ਦੁੱਧ 6 ਕਿਲੋ ਆ ਜੀ ਥੱਲੇ।
6 ਕਿਲੋ।
ਹਾਂਜੀ ਹਾਂਜੀ, 3.5 ਮਹੀਨੇ ਚੈੱਕ ਪਾਸ ਆ ਜੀ।
ਠੀਕ ਆ। ਤੇ ਜੇ ਕੋਈ ਆਪਦੀ ਤਸੱਲੀ ਕਰਾਉਣੀ ਚਾਹੁੰਦਾ ਹੋਵੇ?
ਆਪਦੀ ਕਰਾ ਸਕਦਾ ਜੀ।
ਠੀਕ ਆ।
ਹਾਂ, 10ਵੇਂ ਮਹੀਨੇ ਦੀ 21 ਤਰੀਕ ਦੀ ਇਹ ਟੀਕਾ ਲੱਗਿਆ ਹੋਇਆ, ਭਰਿਆ ਜੀ।
ਠੀਕ ਆ ਵੀਰੇ।
ਤੇ ਆਹ 21 ਨੂੰ ਪੰਜਵਾਂ ਲੱਗ ਜੂ, ਚਾਰ ਪੂਰੇ ਹੋ ਜਾਣਗੇ ਜੀ।
ਠੀਕ ਆ ਬਾਈ।
ਹਾਂਜੀ।
ਇਹਨੂੰ ਵੀ ਬਾਈ ਖੋਲ ਦੋ ਤੇ ਤੋਰ ਦੋ। ਬਾਈ ਮਿਲਦੀ ਬਹੁਤ ਘੱਟ ਆ ਬਰੀਡ, ਐਰ ਸ਼ਹਿਰ ਬਰੀਡ ਆ ਬਾਈ। ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ ਗਾ ਕਰਮ ਵਾਲੀ ਦਾ। ਠੰਡੀ ਸੀਲ ਕਿਵੇਂ ਆ ਬਾਈ?
ਪੂਰੀ ਪੂਰੀ ਸੀਲ ਆ ਜੀ, ਹਾਂਜੀ।
ਤੇ ਚਵਾਈ ਚਵੂਈ?
ਚਵਾਈ ਇੱਕ ਨੰਬਰ ਆ ਜੀ ਜਮਾ।
ਠੀਕ ਆ ਬਾਈ। ਬਾਈ ਕਹਿੰਦਾ ਬਾਈ ਚਵਾਈ ਵੀ ਇੱਕ ਨੰਬਰ ਆ। ਬਾਕੀ ਆਪਾਂ ਥਣ ਹਵਾਨਾ ਨੇੜੇ ਤੋਂ ਚੈੱਕ ਕਰਾਉਂਦੇ ਆ। ਬਹੁਤ ਸੋਹਣਾ ਲੇਵਾ, ਝੋਲਾ ਬਹੁਤ ਆ ਬਾਈ, ਹਨਾ?
ਹਾਂਜੀ ਹਾਂਜੀ।
ਬਾਕੀ ਥਣ ਚੈੱਕ ਕਰਾ।
ਬਾਕੀ ਵੱਛੀ ਵੀ ਬਰਾਬਰ ਦੀ ਖੜੀ ਹੈ ਮਗਰ।
ਕੱਲਾ ਕੱਲਾ ਬਾਈ ਥਣ ਆ, ਪੂਰੀ ਵਿੱਥੀ ਦਾ ਥਣ ਲੱਗਿਆ ਵਾ। ਬਾਕੀ ਆਪਾਂ ਇਧਰੋਂ ਵੀ ਚੈੱਕ ਕਰਵਾਉਣਾ, ਬਹੁਤ ਸੋਹਣਾ ਥਣ ਲੱਗਿਆ ਵਾ। ਲੈ ਬਾਈ ਚੈੱਕ ਕਰ ਲਓ, ਗੁਲਾਬੀ ਗੁਲਾਬੀ ਥਣ ਲੱਗਿਆ ਵਾ ਕਰਮ ਵਾਲੀ ਦੇ, ਮੁੱਠੀ ਵਾਲਾ ਥਣ ਆ। ਬਾਕੀ ਨਾੜਾਂ ਨੂੜਾਂ ਚੈੱਕ ਕਰ ਲਓ, ਬਹੁਤ ਚੰਗੀਆਂ। ਬੱਚਾ ਵੀ ਬਾਈ ਦੋ ਮਿਲਦੀਆਂ ਹਨਾ ਬਾਈ?
ਹਾਂਜੀ ਹਾਂਜੀ, ਤਿੰਨ ਹੀ ਆ, ਗੱਭਣ 3.5 ਮਹੀਨੇ ਦੀ ਹੈ ਜੀ।
ਤਿੰਨ ਆ ਬਾਈ।
ਤਿੰਨ ਹੀ ਹੋ ਗਏ ਜਾਨਵਰ ਆ।
ਤੇ ਬਾਈ ਫਿਰ ਇਹਦਾ ਕੀ ਮੁੱਲ ਆ
ਇਹ 33,000 ਦੀ ਹਾਂ ਨਾ ਹੀ ਆ ਬਸ।
ਠੀਕ ਆ, ਇੱਕ ਆਫਰ ਹੀ ਆ, ਹੈ?
ਬਸ ਆਪਾਂ 1500 ਵਾਲਾ ਕੰਮ ਹੀ ਹੋ ਗਿਆ ਬਸ।
ਠੀਕ ਆ ਬਾਈ।
ਹਾਂਜੀ।
33,000 ਚ ਬਾਈ ਐ ਮੰਨ ਲਓ ਵੀ ਤਿੰਨ ਮਿਲਦੇ ਆ ਤੁਹਾਨੂੰ।
ਹਾਂਜੀ ਹਾਂਜੀ।
ਗੱਭਣ ਵੀ ਆ, ਨਾਲੇ ਨਾਲ ਵੱਛੀ ਉਹ ਵੀ ਤਿਆਰ ਹੀ ਆ। ਤੇ ਜੇ ਭਰਾ ਕੋਈ ਤਿੰਨੇ ਇਕੱਠੀਆਂ ਲੈਂਦਾ ਗਾ?
ਫਿਰ ਤਿੰਨਾਂ ਦਾ ਬਸ 1000 1000 ਛੱਡ ਦਾਂਗੇ।
ਠੀਕ ਆ ਬਾਈ।
ਤੇ 4000 ਛੋਟ ਕਰ ਰਿਹਾ ਤਿੰਨਾਂ ਚੋਂ।
ਠੀਕ ਆ ਬਾਈ।
ਹਾਂਜੀ।
ਬਾਈ ਕਹਿੰਦਾ ਜੇ ਕੋਈ ਤਿੰਨੇ ਇਕੱਠਾ ਲੈਣ ਦਾ ਚਾਹਵਾਨ ਹੋਊਗਾ ਤਾਂ ਵੱਧ ਛੋਟ ਛੱਪਾ ਕਰ ਦਿਆਂਗੇ ਆਪਾਂ। ਤੇ ਨਗ ਸੀਗੇ ਬਾਈ ਭਰਾ ਕੋਲੇ ਤਿੰਨ, ਆਪਾਂ ਤਿੰਨੇ ਹੀ ਦਿਖਾਤੇ ਜੀ। ਕਿਸੇ ਵੀ ਵੀਰ ਨੂੰ ਨਾ ਤਿੰਨਾਂ ਚੋਂ ਕੋਈ ਵੀ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।